ਕੈਨੇਡਾ ਦੀ ਸਰਕਾਰ ਦੇ ਵਿੱਚ ਦੋ ਪੰਜਾਬੀਆਂ ਨੂੰ ਵੱਡੀ ਜ਼ਿੰਮੇਵਾਰੀ ਮਿਲੀ ਹੈ। ਜੀ ਹਾਂ, ਅਨੀਤਾ ਆਨੰਦ ਅਤੇ ਮਨਿੰਦਰ ਸੰਧੂ ਨੂੰ ਕੈਬਨਿਟ ਦੇ ਵਿੱਚ ਜ਼ਿੰਮੇਵਾਰੀ ਮਿਲੀ ਹੈ। ਜੀ ਹਾਂ, ਅਨੀਤਾ ਆਨੰਦ ਨੂੰ ਵਿਦੇਸ਼ ਮੰਤਰੀ ਬਣਾਇਆ ਗਿਆ ਹੈ, ਜਦੋਂ ਕਿ ਮਨਿੰਦਰ ਸਿੱਧੂ ਬਣੇ ਨੇ ਇੰਟਰਨੈਸ਼ਨਲ ਟ੍ਰੇਡ ਮੰਤਰੀ। ਤਾਂ ਵੱਡੀ ਜ਼ਿੰਮੇਵਾਰੀ ਕੈਨੇਡਾ ਦੇ ਵਿੱਚ ਇਹਨਾਂ ਪੰਜਾਬੀਆਂ ਨੂੰ ਮਿਲੀ ਹੈ। ਤਾਂ ਆਨੰਦ ਨੂੰ ਬਣਾਇਆ ਗਿਆ ਹੈ ਵਿਦੇਸ਼ ਮੰਤਰੀ, ਵੱਡੀ ਜ਼ਿੰਮੇਵਾਰੀ ਮਿਲੀ ਹੈ। ਦੱਸਣਾ ਬਣਦਾ ਹੈ ਕਿ ਅਨੀਤਾ ਆਨੰਦ ਨੂੰ ਹਾਲਾਂਕਿ ਪਿਛਲੇ ਕੈਬਨਿਟ ਦੇ ਵਿੱਚ ਕੈਬਨਿਟ ਦਾ ਹਿੱਸਾ ਸਨ। ਇਸ ਤੋਂ ਇਲਾਵਾ ਮਨਿੰਦਰ ਸਿੱਧੂ ਇੰਟਰਨੈਸ਼ਨਲ ਟ੍ਰੇਡ ਮੰਤਰੀ ਬਣੇ ਨੇ। ਕੈਨੇਡਾ ਦੀ ਸਰਕਾਰ ਦੇ ਵਿੱਚ ਦੋ ਪੰਜਾਬੀਆਂ ਨੂੰ ਇਹ ਵੱਡੀ ਸਫਲਤਾ ਮਿਲੀ ਹੈ। ਦੱਸਣਾ ਬਣਦਾ ਹੈ ਕਿ ਅਮਰਿੰਦਰ ਸਿੱਧੂ ਇਸ ਵਾਰ ਕੈਬਨਿਟ ਦੇ ਵਿੱਚ ਸ਼ਾਮਿਲ ਕੀਤੇ ਗਏ ਨੇ, ਤਾਂ ਅਮਰਿੰਦਰ ਸਿੱਧੂ ਨੂੰ ਵੀ ਵੱਡੀ ਜ਼ਿੰਮੇਵਾਰੀ ਤੇ ਅਨੀਤਾ ਆਨੰਦ ਨੂੰ ਵਿਦੇਸ਼ ਮੰਤਰੀ ਬਣਾਇਆ ਗਿਆ। ਯਾਨੀ ਕਿ ਜਿਹੜੀ ਵਿਦੇਸ਼ੀ ਨੀਤੀ ਹੈ ਜਾਂ ਫਿਰ ਵਿਦੇਸ਼ਾਂ ਦੇ ਨਾਲ ਜੁੜੇ ਤਮਾਮ ਜਿਹੜੀਆਂ ਚੀਜ਼ਾਂ ਨੇ, ਤਮਾਮ ਮਸਲੇ ਨੇ, ਉਹਨਾਂ ਨੂੰ ਅਨੀਤਾ ਆਨੰਦ ਵੇਖਣਗੇ। ਕੈਨੇਡਾ ਸਰਕਾਰ ਦੇ ਵਿੱਚ ਦੋ ਪੰਜਾਬੀਆਂ ਨੂੰ ਵੱਡੀ ਜ਼ਿੰਮੇਵਾਰੀ ਮਿਲੀ ਹੈ। ਹਾਲਾਂਕਿ ਨਤੀਜਿਆਂ ਦੇ ਵਿੱਚ ਬਾਈ ਪੰਜਾਬੀਆਂ ਦੇ ਵੱਲੋਂ ਜਿੱਤ ਹਾਸਲ ਕੀਤੀ ਹੈ।